ਮਾਮਲਾ ਜਿਹੜਾ ਸਭ ਤੋਂ ਵੱਡਾ ਹੈਗਾ ਵਾ, ਪਾਣੀ ਅੱਗੇ ਬਲੋਕ ਹੋਇਆ ਹੈਗਾ ਵਾ ਇਸ ਤੋਂ ਤਕਰੀਬਨ 100-200 ਮੀਟਰ ਬਾਅਦ, ਤੇ ਉਹਦੇ ਕਰਕੇ ਪਾਣੀ ਜਿਹੜਾ ਨਾਲੀਆਂ ਦਾ ਬਿਲਕੁਲ ਬੰਦ ਹੋ, ਕਿਉਂਕਿ ਪਾਣੀ ਅੱਗੇ ਬੰਦ ਹੋਣ ਕਰਕੇ ਇੱਥੋਂ ਓਵਰਫਲੋ ਹੋ ਕੇ ਸਾਰਾ ਸੜਕ ਦੇ ਉੱਤੇ ਆ ਰਿਹਾ ਔਰ ਬੇਸਮੈਂਟ 'ਚ ਜਾ ਰਿਹਾ ਵਾ, ਜਿੱਥੇ ਵੀ ਲੋਕਾਂ ਦੇ ਜਾ ਰਿਹਾ ਵਾ, ਦੁਕਾਨਾਂ ਦੇ ਅੰਦਰ ਜਾ ਰਿਹਾ। ਗਾਹਕ ਆਣਾ ਜਾਣਾ ਮੁਸ਼ਕਲ ਹੋ ਗਿਆ ਵਾ। ਤੁਸੀਂ ਦੇਖੋ, ਪਾਣੀ ਦੀ ਇੰਨੀ ਗੰਦੇ ਨਾਲੇ ਦੀ ਸਮੈਲ ਆ ਰਹੀ ਆ ਕਿ ਆਪਾਂ ਖੜੇ ਹੋਣਾ ਵੀ ਇੱਥੇ ਮੁਸ਼ਕਲ ਹੋ ਜਾਂਦਾ ਤੇ ਗਾਹਕ ਦਾ ਆਣਾ ਜਾਣਾ ਜਾਂ ਦੁਕਾਨਦਾਰੀ ਵੀ ਸਾਡੀਆਂ ਸਾਰੀਆਂ ਖਰਾਬ ਹੋ ਰਹੀਆਂ ਹੈਗੀਆਂ ਵਾ।
ਮਾਮਲਾ ਦੇਖੋ, 6 ਮਹੀਨੇ ਤਾਂ ਮੈਨੂੰ ਦੇਖਦੇ ਨੂੰ ਹੋ ਗਏ। ਉਹ ਬੰਗਾ ਰੋਡ ਤੋਂ ਸ਼ੁਰੂ ਹੋਇਆ, ਇੱਧਰ ਸਾਰੇ ਐਦਾਂ ਲੱਗਦਾ ਜਿੱਦਾਂ ਗੰਦਾ ਨਾਲਾ ਹੁਸ਼ਿਆਰਪੁਰ ਰੋਡ ਤੋਂ ਫਗਵਾੜੇ ਇੱਧਰ ਆ ਗਿਆ ਹੁੰਦਾ। ਇੰਨਾ ਗੰਦਾ ਪਾਣੀ ਦੇਖੋ ਸਰ, ਇੱਥੇ ਸਾਡੇ ਕੋਲ ਨਹੀਂ ਖੜਿਆ ਹੁੰਦਾ, ਗਾਹਕ ਤਾਂ ਕੀ ਖੜੇ ਹੋਣੇ। ਉੱਤੋਂ ਤੁਹਾਨੂੰ ਪਤਾ ਡੇਂਗੂ ਵਗੈਰਾ ਫੈਲ ਜਾਂਦੇ ਆ, ਡੇਂਗੂ ਦਾ ਘਰ ਆ ਦੇਖੋ ਪਾਣੀ। ਲੋਕੀ ਕਹਿੰਦੇ ਕੂਲਰਾਂ 'ਚ ਨਾ ਰਹਿਣ ਦਿਓ, ਇੱਥੇ ਸੜਕ ਕੂੜੇ ਨਾਲ, ਗੰਦੇ ਪਾਣੀ ਨਾਲ ਭਰੀ ਪਈ ਹੈ।
ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ।
ਇਹੀ ਜੀ 20 ਕੁ ਵਾਰ ਤਾਂ ਉਹਨਾਂ ਕੋ ਅਫਸਰਾਂ ਕੋ ਜਾ ਆਏ ਆ, ਉਹ ਗੋਲੀ ਚੂਸਣ ਵਾਲੀ ਇਦਾਂ ਦੀ ਦਿੰਦੇ ਆ, ਮਗਰ ਹੀ ਆਏ ਆ। ਦੇਖ ਲਓ, ਆ ਮਗਰ ਆਏ ਭਾਜੀ।
ਫਗਵਾੜਾ ਸ਼ਹਿਰ ਦੇ ਮੇਨ ਬਾਜ਼ਾਰ ਸਰਾਏ ਬਾਜ਼ਾਰ ਵਿਖੇ ਸੜਕਾਂ ਤੇ ਖੜੇ ਸੀਵਰੇਜ ਦੇ ਗੰਦੇ ਪਾਣੀ ਕਾਰਨ ਦੁਕਾਨਦਾਰ ਕਾਫੀ ਪਰੇਸ਼ਾਨ ਹਨ। ਦੁਕਾਨਾਂ ਦੇ ਬਾਹਰ ਖੜੇ ਇਸ ਗੰਦੇ ਪਾਣੀ ਕਾਰਨ ਇੱਥੇ ਆਉਣ ਵਾਲੇ ਗ੍ਰਾਹਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਬਾਜ਼ਾਰ ਦੇ ਸਮੂਹ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਸੀਵਰੇਜ ਦੇ ਹੋ ਰਹੇ ਓਵਰਫਲੋ ਰਾਹੀਂ ਗੰਦੇ ਪਾਣੀ ਦੀ ਸਮੱਸਿਆ ਤੋਂ ਕਾਫੀ ਪਰੇਸ਼ਾਨ ਹਨ। ਉਹਨਾਂ ਦੱਸਿਆ ਕਿ ਉਹ ਇਸ ਮਾਮਲੇ ਸੰਬੰਧੀ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲ ਚੁੱਕੇ ਹਨ, ਪਰ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਉਹਨਾਂ ਦੱਸਿਆ ਕਿ ਦੁਕਾਨਾਂ ਦੇ ਬਾਹਰ ਖੜੇ ਇਸ ਗੰਦੇ ਪਾਣੀ ਕਾਰਨ ਦੁਕਾਨਾਂ ਤੇ ਆਉਣ ਜਾਣ ਵਾਲੇ ਗ੍ਰਾਹਕਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇਸ ਗੰਦੇ ਪਾਣੀ ਦੀ ਬਦਬੂ ਕਾਰਨ ਉਹਨਾਂ ਦਾ ਦੁਕਾਨਾਂ ਅੰਦਰ ਬੈਠਣਾ ਵੀ ਮੁਸ਼ਕਲ ਹੋਇਆ ਹੈ। ਅੱਗੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਦੁਕਾਨਾਂ ਦੇ ਬਾਹਰ ਇਸ ਖੜੇ ਗੰਦੇ ਪਾਣੀ ਕਾਰਨ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਉਹਨਾਂ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀਆਂ ਕੋਲੋਂ ਮੀਡੀਆ ਦੇ ਮਾਧਿਅਮ ਰਾਹੀਂ ਮੰਗ ਕੀਤੀ ਹੈ ਕਿ ਉਹ ਉਹਨਾਂ ਦੀ ਇਸ ਸਮੱਸਿਆ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇਣ ਅਤੇ ਇਸ ਨੂੰ ਹੱਲ ਕਰਵਾਉਣ, ਤਾਂ ਜੋ ਦੁਕਾਨਦਾਰ ਪਿਛਲੇ ਲੰਬੇ ਸਮੇਂ ਤੋਂ ਝੱਲ ਰਹੇ ਇਸ ਸਮੱਸਿਆ ਨੂੰ ਦੂਰ ਕਰ ਸਕਣ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਕੀ ਕਿਹਾ, ਤੁਸੀਂ ਖੁਦ ਹੀ ਦੇਖ ਲਵੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਨੀਲ ਸਿਆਲਾ ਸਰ।
ਹਾਂਜੀ ਸਰ, ਕੀ ਮਾਮਲਾ ਕੀ ਹੈ?
ਮਾਮਲਾ ਦੇਖੋ, 6 ਮਹੀਨੇ ਤਾਂ ਮੈਨੂੰ ਦੇਖਦੇ ਨੂੰ ਹੋ ਗਏ। ਉਹ ਬੰਗਾ ਰੋਡ ਤੋਂ ਸ਼ੁਰੂ ਹੋਇਆ, ਇੱਧਰ ਸਾਰੇ ਐਦਾਂ ਲੱਗਦਾ ਜਿੱਦਾਂ ਗੰਦਾ ਨਾਲਾ ਹੁਸ਼ਿਆਰਪੁਰ ਰੋਡ ਤੋਂ ਫਗਵਾੜੇ ਇੱਧਰ ਆ ਗਿਆ ਹੁੰਦਾ। ਇੰਨਾ ਗੰਦਾ ਪਾਣੀ ਦੇਖੋ ਸਰ, ਇੱਥੇ ਸਾਡੇ ਕੋਲ ਨਹੀਂ ਖੜੇ ਹੁੰਦਾ ਤਾਂ ਗਾਹਕ ਤਾਂ ਕੀ ਖੜੇ ਹੋਣੇ। ਉੱਤੋਂ ਤੁਹਾਨੂੰ ਪਤਾ ਡੇਂਗੂ ਵਗੈਰਾ ਫੈਲ ਜਾਂਦੇ ਆ, ਡੇਂਗੂ ਦਾ ਘਰ ਆ ਦੇਖੋ ਪਾਣੀ। ਲੋਕੀ ਕਹਿੰਦੇ ਕੂਲਰਾਂ 'ਚ ਨਾ ਰਹਿਣ ਦਿਓ, ਇੱਥੇ ਸੜਕ ਕੂੜੇ ਨਾਲ ਗੰਦੇ ਪਾਣੀ ਨਾਲ ਭਰੀ ਪਈ ਆ। ਐਦਾਂ ਲੱਗਦਾ ਕਿਤੇ ਨਾ ਭਾਜੀ ਗੰਦੇ ਨਾਲੇ ਹੁਸ਼ਿਆਰਪੁਰ ਰੋਡ ਵਾਲਾ ਆ ਬੰਗਾ ਰੋਡ ਤੇ ਆ ਗਿਆ ਵਿੱਚ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਜੀ, 20 ਕੁ ਵਾਰ ਤਾਂ ਉਹਨਾਂ ਕੋ ਅਫਸਰਾਂ ਕੋ ਜਾ ਆਏ ਆ, ਉਹ ਗੋਲੀ ਚੂਸਣ ਵਾਲੀ ਇਦਾਂ ਦੀ ਦਿੰਦੇ ਆ, ਮਗਰ ਹੀ ਆਏ ਆ। ਦੇਖ ਲਓ ਆ ਮਗਰ ਆਏ ਭਾਜੀ। ਅਸੀਂ ਤੁਹਾਡਾ ਜਸ਼ਪਾਲ ਜੀ ਦਾ ਬਹੁਤ ਧੰਨਵਾਦ ਕਹਿੰਦੇ, ਕਮ ਸੇ ਕਮ ਕਿਸੇ ਵਿਚਾਰੇ ਇਨਸਾਨ ਨੂੰ ਸਾਡੇ ਤੇ ਤਰਸ ਤਾਂ ਆਇਆ ਵੀ ਦੁਕਾਨਦਾਰ ਕਿੰਨੀ ਮਾੜੀ ਹਾਲਤ 'ਚ ਜੀ ਰਹੇ ਆ। ਦੱਸੋ, ਸਵੇਰ ਨੂੰ ਆ ਕੇ ਇਦਾਂ ਲੱਗਦਾ ਜਿੱਦਾਂ ਇਹਦੇ ਵਿੱਚੋਂ ਤੈਰ ਕੇ ਅਸੀਂ ਜਾਣਾ ਹੁੰਦਾ। ਬੱਚੇ ਸਕੂਲ ਦੇ ਦੇਖੋ ਬਿਮਾਰ ਹੋ ਜੂਗੇ। ਆ ਕਿੰਨਾ ਰਸ਼ ਆ, ਸਭ ਤੋਂ ਇਹ ਜਿਹੜਾ ਮੇਨ ਬਾਜ਼ਾਰ ਆ ਔਰ ਇਹ ਸਭ ਤੋਂ ਜ਼ਿਆਦਾ ਰਸ਼ ਹੁੰਦਾ ਆ। ਗੰਦੇ ਬੂਟਾਂ ਦੇ ਪੈਰਾਂ ਦੇ ਨਾਲ ਸਾਰਿਆਂ ਦੇ ਅੰਦਰ ਜਾਂਦਾ ਹੈ, ਬਿਮਾਰੀ ਦਾ ਘਰ ਆ ਭਾਜੀ ਇਹ, ਕਿਤੇ ਵੀ ਕੋਈ ਵੱਡੀ ਬਿਮਾਰੀ ਫੈਲ ਸਕਦੀ ਹੈ। ਸੋ ਮਿਊਨਿਸਪਲ ਕਮੇਟੀ ਵਾਲਿਆਂ ਨੂੰ ਚਾਹੀਦਾ ਵੀ ਪਹਿਲਾਂ ਇਹਦਾ ਇੱਧਰ ਨੂੰ ਆਉਣ।
ਕੀ ਨਾਂ ਜੀ ਆਪਣਾ?
ਮੇਰਾ ਰਵਿੰਦਰ ਵਾਲੀਆ ਜੀ।
ਹਾਂਜੀ ਸਰ, ਕੀ ਮਾਮਲਾ ਕੀ ਆਈ ਸਰ? ਮਤਲਬ ਕੀ ਤੁਸੀਂ
ਮਾਮਲਾ ਜਿਹੜਾ ਸਭ ਤੋਂ ਵੱਡਾ ਹੈਗਾ ਵਾ, ਪਾਣੀ ਅੱਗੇ ਬਲੋਕ ਹੋਇਆ ਹੈਗਾ ਵਾ ਇਸ ਤੋਂ ਤਕਰੀਬਨ 100-200 ਮੀਟਰ ਬਾਅਦ, ਤੇ ਉਹਦੇ ਕਰਕੇ ਪਾਣੀ ਜਿਹੜਾ ਨਾਲੀਆਂ ਦਾ ਬਿਲਕੁਲ ਬੰਦ ਹੋ, ਕਿਉਂਕਿ ਪਾਣੀ ਅੱਗੇ ਬੰਦ ਹੋਣ ਕਰਕੇ ਇੱਥੋਂ ਓਵਰਫਲੋ ਹੋ ਕੇ ਸਾਰਾ ਸੜਕ ਦੇ ਉੱਤੇ ਆ ਰਿਹਾ ਔਰ ਬੇਸਮੈਂਟ 'ਚ ਜਾ ਰਿਹਾ ਵਾ, ਜਿੱਥੇ ਵੀ ਲੋਕਾਂ ਦੇ ਜਾ ਰਿਹਾ ਵਾ, ਦੁਕਾਨਾਂ ਦੇ ਅੰਦਰ ਜਾ ਰਿਹਾ, ਗਾਹਕ ਆਣਾ ਜਾਣਾ ਮੁਸ਼ਕਲ ਹੋ ਗਿਆ ਵਾ। ਤੁਸੀਂ ਦੇਖੋ ਪਾਣੀ ਦੀ ਇੰਨੀ ਗੰਦੇ ਨਾਲੇ ਦੀ ਸਮੈਲ ਆ ਰਹੀ ਆ ਕਿ ਆਪਾਂ ਖੜੇ ਹੋਣਾ ਵੀ ਇੱਥੇ ਮੁਸ਼ਕਲ ਹੋ ਜਾਂਦਾ ਤੇ ਗਾਹਕ ਦਾ ਆਣਾ ਜਾਣਾ ਜਾਂ ਦੁਕਾਨਦਾਰੀ ਵੀ ਸਾਡੀਆਂ ਸਾਰੀਆਂ ਖਰਾਬ ਹੋ ਰਹੀਆਂ ਹੈਗੀਆਂ ਵਾ। ਤੇ ਬਾਕੀ ਜਿਹੜਾ ਹੈਗਾ ਵਾ ਆਪਣੇ ਤੁਸੀਂ ਵੀ ਆਓ ਜੀ, ਕਿਤੇ ਮੀਂਹ ਪਾਣੀ ਜਾ ਰਿਹਾ ਵਾ।
ਸਰ, ਇੱਕ ਮਿੰਟ ਸਰ, ਜਿਹੜਾ ਤੁਸੀਂ ਮਤਲਬ ਕਿ ਇਸ ਮਾਮਲੇ ਨੂੰ ਲੈ ਕੇ ਨਗਰ ਨਿਗਮ ਦੇ ਧਿਆਨ 'ਚ ਲਿਆਂਦਾ ਕਦੀ?
ਦੇਖੋ ਜੀ, ਦੋ ਵਾਰੀ ਮੈਂ ਵੀ ਜਾ ਚੁੱਕਾ ਹੈਗਾ ਵਾਂ, ਬਾਕੀ ਸਾਡੇ ਹਰ ਦੁਕਾਨਦਾਰ ਪਹਿਲਾਂ ਦੋ ਦੋ ਤਿੰਨ ਤਿੰਨ ਵਾਰੀ ਜਾ ਚੁੱਕੇ ਆ। ਇਦਾਂ ਨਹੀਂ ਹੈਗਾ, ਕਮ ਸੇ ਕਮ ਮੇਰੇ ਖਿਆਲ 15 ਜਾਂ 20 ਚੱਕਰ ਲੱਗ ਚੁੱਕੇ ਆ ਸਾਰਿਆਂ ਦੇ। ਦੋ ਵਾਰੀ ਮੈਂ ਖੁਦ ਵੀ ਜਾ ਕੇ ਆ ਚੁੱਕਾ ਵਾਂ, ਲੇਕਿਨ ਇਹ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ। ਜਿੰਨੀ ਦੇਰ ਵੈਸੇ ਇਹਨੂੰ ਪ੍ਰੋਪਰ ਇਹਦਾ ਪਾਣੀ ਦੀ ਨਿਕਾਸੀ ਨਹੀਂ ਹੋਊਗੀ ਜਾਂ ਪਾਣੀ ਦੀ ਨਾਲੀ ਜਾਂ ਸੀਵਰੇਜ ਦਾ ਇੱਕ ਪਾਈਪ ਨਹੀਂ ਪਾਇਆ ਜਾਊਗਾ, ਉਨੀ ਦੇਰ ਪ੍ਰੋਪਰ ਮਸਲਾ ਹੱਲ ਨਹੀਂ ਹੋ ਸਕਦਾ। ਪਾਣੀ ਇਦਾਂ ਨਹੀਂ ਤਾਂ ਰਹਿਣਾ ਵਾ, ਬਹੁਤ ਮੁਸ਼ਕਲ ਆ ਰਹੀ ਆ। ਸਾਡੇ ਦੁਕਾਨਦਾਰ ਭਰਾ ਜਿੰਨੇ ਵੀ ਹੈਗੇ ਇੱਥੇ ਸਾਰੇ, ਉਹਨਾਂ ਨੂੰ ਬਹੁਤ ਪਾਣੀ ਦੀ ਇਹਦੀ ਸਮੈਲ ਬਹੁਤ ਆ ਰਹੀ ਹੈ ਜੀ, ਇੱਥੇ ਖੜਾ ਹੋਣਾ ਮੁਸ਼ਕਲ ਹੋ ਜਾਂਦਾ ਵਾ ਤੇ ਬੱਚੇ ਵੀ ਲੰਘਦੇ ਆ, ਫਿਰ ਉਹ ਪਾਣੀ ਦਾ ਸੀਵਰੇਜ ਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਉਹਨਾਂ ਨੂੰ, ਇਹਨਾਂ ਨੂੰ ਅੱਗੇ ਸਕੂਲ ਜਿੱਦਾਂ ਜਾਂਦੇ ਹੈਗੇ ਆ।
ਕੀ ਆਪਾਂ ਮੰਗ ਰੱਖਦੇ ਹਾਂ ਨਗਰ ਨਿਗਮ ਦੀ ਟੀਮ ਕੋ?
ਆਪਾਂ ਜਿੰਨਾ ਤੇ ਜਲਦੀ ਜਲਦੀ ਕੰਮ ਕਰਵਾਉਣਾ ਚਾਹੀਦਾ, ਇਹਦੇ ਧਿਆਨ ਦਿੱਤਾ ਜਾਵੇ, ਇਹਨੂੰ ਸਭ ਤੋਂ ਪਹਿਲਾਂ ਪ੍ਰਾਇੋਰਟੀ ਤੇ ਕੰਮ ਹੋਣਾ ਚਾਹੀਦਾ। ਕੋਈ ਨਾਲੀ ਦਾ ਗੰਦਾ ਪਾਣੀ ਨਾਲੀ ਸੜਕ ਤੇ ਆਉਣਾ ਬਹੁਤ ਗਲਤ ਗੱਲ ਹੈਗੀ ਆ। ਔਰ ਮੇਨ ਬਾਜ਼ਾਰ ਤੁਸੀਂ ਕਹਿ ਸਕਦੇ ਹੈ, ਥਾਣੇ ਦੇ ਬਿਲਕੁਲ ਨੇੜੇ ਹੈਗਾ, ਮੇਨ ਬਾਜ਼ਾਰ ਆ।
ਦਿੱਕਤ ਆਉਂਦੀ, ਅਸੀਂ ਨਾਲ ਖੜੇ ਹਾਂ।
ਹਾਂਜੀ।
ਬਾਕੀ ਕਮੇਟੀ ਵਾਲਿਆਂ ਨੇ ਜਿੱਦਾਂ ਦੀ ਸਾਨੂੰ ਹੈਲਪ ਚਾਹੀਦੀ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਜੋ ਕਹਿੰਦੇ ਕਿਸੇ ਕੋਲ ਥੜੇ ਚੜਾਣੇ ਆ ਜਾਂ ਕਿੱਦਾਂ, ਸਾਰੇ ਦੁਕਾਨ ਭਰਾ ਜਿਹੜੇ ਹੈਗੇ ਆ ਉਹ ਨਾਲ ਨਾਲ ਖੜੇ ਆ, ਕਹਿੰਦੇ ਕੋਈ ਇਦਾਂ ਦੀ ਗੱਲ ਨਹੀਂ, ਲੇਕਿਨ ਸਾਡਾ ਜਿਹੜਾ ਪਾਣੀ ਇੱਥੇ ਸੜਕ ਦੇ ਉੱਤੇ ਨਹੀਂ ਆਉਣਾ ਚਾਹੀਦਾ, ਪਾਣੀ ਨਾਲੀ ਦੇ ਵਿੱਚੋਂ ਹੀ ਲੰਘਣਾ ਚਾਹੀਦਾ ਵਾ।
ਸਰਜੀਤ ਸਿੰਘ।
ਹਾਂਜੀ ਸਰ।
TV centre.
ਹਾਂ ਸਰ, ਕੀ ਮਾਮਲਾ ਕੀ ਅੱਜ ਬਾਜ਼ਾਰ ਵਾਲੇ ਇਕੱਠੇ ਹੋਏ ਆ?
ਮਾਮਲਾ ਸਾਰੇ ਦੁਖੀ ਔਰ ਜਿੰਨੀ ਪਬਲਿਕ ਇੱਥੋਂ ਜਾਂਦੀ ਹੈ, ਉਹ ਸਾਰਿਆਂ ਦੇ ਪੈਰ ਲਿਬੜਦੇ ਆ, ਪਾਣੀ ਸੜਕ ਤੇ ਆ, ਚਿਕਨਾਈ ਵਾਲਾ ਪਾਣੀ ਆ, ਸਾਰਾ ਗੰਦਾ ਸੀਵਰੇਜ ਦਾ, ਨਾਲੇ ਦਾ ਪਾਣੀ।
ਇਹ ਕਿੰਨੀ ਦੇਰ ਤੋਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ?
20 ਕੁ ਦਿਨ ਹੋ ਗਏ, 25 ਦਿਨ।
ਤੇ ਪਾਣੀ ਇੱਦਾਂ ਹੀ ਡੇਲੀ ਆਉਂਦਾ ਜੀ?
ਹਾਂਜੀ, ਕਈ ਵਾਰੀ ਆ ਕੇ ਸ਼ਿਕਾਇਤ ਕਰ ਚੁੱਕੇ ਨਗਰ ਨਿਗਮ, ਕੋਈ ਸੁਣਦਾ ਨਹੀਂ ਰਿਹਾ।
ਤੇ ਕੋਈ ਉੱਚ ਅਧਿਕਾਰੀ ਨੂੰ ਮਿਲੇ ਆ ਤੁਸੀਂ ਜਾ ਕੇ?
ਕਮਿਸ਼ਨਰ ਸਾਹਿਬ ਨੂੰ ਮਿਲੇ ਆ।
ਹਾਂਜੀ, ਕੀ ਕੀ ਆਸ਼ਵਾਸਨ ਦਵਾਇਆ ਉਹਨਾਂ ਤੁਹਾਨੂੰ?
ਮੈਂ ਨਹੀਂ ਗਿਆ ਸੀ, ਮੇਰੇ ਨਾਲ ਦੇ ਸਾਰੇ ਸਾਥੀ ਗਏ ਸੀ।
ਹਾਂਜੀ।
ਲਿਖ ਕੇ ਦੇ ਕੇ ਆਏ ਆ।
ਹਾਂ ਜੀ, ਆਪਣਾ?
ਮੇਰਾ ਅਜੇ ਕੁਮਾਰ ਹੈ ਜੀ।
ਹਾਂਜੀ ਸਰ, ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਇਹ ਹੈ ਜੀ, ਦੇਖੋ ਇਹ ਪਾਣੀ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਸੜਕ ਤੇ ਆਂਦਾ। ਸੜਕ ਤੇ ਆ ਕੇ ਦੇਖੋ ਦੁਕਾਨਦਾਰਾਂ ਨੂੰ ਕਿੰਨੀ ਪਰੇਸ਼ਾਨੀ ਹੈ। ਦੁਕਾਨਦਾਰ ਆਪਣਾ ਕੰਮ ਕਰਨ ਤੋਂ ਵੀ ਬੜੇ ਔਖੇ ਆ, ਪਾਣੀ ਕੱਢਣ ਜਾਂ ਆਪਣਾ ਦੁਕਾਨ ਦਾ ਕੰਮ ਕਰਨ। ਦੁਕਾਨ ਦੇ ਮੂਹਰੇ ਆ ਕੇ, ਸਾਰੇ ਦੁਕਾਨਦਾਰਾਂ ਮੂਹਰੇ ਆ ਕੇ ਪਾਣੀ ਖੜਾ ਹੋ ਜਾਂਦਾ, ਦੁਕਾਨਾਂ ਦੇ ਅੰਦਰ ਵੀ ਪਾਣੀ ਜਾਂਦਾ ਹੈ। ਹੁਣ ਗਾਹਕ ਨੂੰ ਦੇਖੀਏ ਕਿ ਆਪਾਂ ਪਾਣੀ ਦੇਖੀਏ, ਔਰ ਸਮੈਲ ਇੰਨੀ ਆਉਂਦੀ ਵੀ ਆਪਾਂ ਖੜ ਨਹੀਂ ਸਕਦੇ 5 ਮਿੰਟ ਵੀ। ਤੇ ਪ੍ਰਸ਼ਾਸਨ ਅੱਗੇ ਇਹੀ ਅਪੀਲ ਆ ਵੀ ਇਹਨੂੰ ਜ਼ਰੂਰੀ ਤੌਰ ਤੇ ਇਹ ਕੰਮ ਕਰਾਇਆ ਜਾਵੇ ਤਾਂ ਕਿ ਬਾਜ਼ਾਰ ਵਾਲਿਆਂ ਨੂੰ ਪਰੇਸ਼ਾਨੀ ਦਾ ਹੱਲ ਹੋਵੇ।
ਤੇ ਸਾਰੇ ਕਿਸ ਰੋਡ ਦੇ ਉੱਪਰ ਦੁਕਾਨਾਂ ਵਾ?
ਇਹ ਸਰਾਏ ਰੋਡ, ਸਰਾਏ ਬਾਜ਼ਾਰ ਤੇ।
ਤੇ ਕਦੀ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦਾ ਸੀ ਇਸ ਚੀਜ਼ ਨੂੰ ਲੈ ਕੇ?
ਪ੍ਰਸ਼ਾਸਨ ਦੇ ਧਿਆਨ ਬੜੀ ਦੇਰ ਤੋਂ ਲਿਆ ਰਹੇ ਆ ਜੀ। ਇਹ ਅੱਗੇ ਨਾਲਾ ਹੀ ਬੰਦ ਹੋਇਆ ਹੈ। ਇਹ ਚਾਹੀਦਾ ਵੀ ਨਾਲਾ ਅੱਗੇ ਖੋਲ੍ਹਿਆ ਜਾਵੇ ਤਾਂ ਕਿ ਨਾਲੇ ਦਾ ਪਾਣੀ ਧੁਰ ਤੱਕ ਜਾਵੇ ਤੇ ਸਾਡੀ ਪਰੇਸ਼ਾਨੀ ਦਾ ਹੱਲ ਹੋਵੇ।
ਤੇ ਸਰ, ਜਿੱਦਾਂ ਹੁਣ ਬਰਸਾਤਾਂ ਦੀ ਮੌਸਮ ਆ ਰਹੇ ਆ ਗਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿੱਦਾਂ?
ਹਾਂਜੀ। ਬਰਸਾਤਾਂ ਦੇ ਮੌਸਮ ਇਹੀ ਹੈ ਵੀ ਸੜਕਾਂ ਤੇ ਪਾਣੀ ਆ ਜਾਊਗਾ ਤਾਂ ਕਿਸ਼ਤੀਆਂ ਚੱਲਣਗੀਆਂ, ਹੋਰ ਕੀ ਇਹੀ ਹੋਊਗਾ, ਕੰਮ ਜ਼ਿਆਦਾ ਖਰਾਬ ਹੋਊਗਾ।
ਬਰਸਾਤਾਂ ਦੇ ਪਾਣੀ ਆ ਗਿਆ।
ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਵੀ ਇਸ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਅੱਗੇ ਤੋਂ ਪਰੇਸ਼ਾਨੀ ਨਾ ਆਵੇ।